ਲੰਮਾ ਆਖਿਆ ਗਾਇਸ ਮੇਰੇ ਕੋਟੋ ਮਾਰਾ ਮਾਤਾ ਜੀ ਜੈ ਭਾਰਤ ਮਾਤਾ ਜੀ ਜੈ ਪਤਿਗੜ ਚੋੜੀਆਂ ਚ ਹਿੰਦੂ ਸੰਗਠਨਾ ਦਾ ਫਟਿਆ ਗੁੱਸਾ ਸ਼ੇਰ ਚ ਕੱਡਿਆ ਵਿਸ਼ਾਲ ਰੋਸ਼ਮਾਰਚ ਬੰਗਲਾਦੇਸ਼ ਵਿਰੁੱਧ ਕੀਤੀ ਨਾਰਿਆਬਾਜੀ ਬੰਗਲਾਦੇਸ਼ ਚ ਸਨਾਤਨੀ ਹਿੰਦੂਆਂ ਤੇ ਅਤਿਆਚਾਰ ਬੰਦ ਹੋਵੇ ਪਿਛਲੇ ਲੰਬੇ ਸਮੇਂ ਤੋਂ ਬੰਗਲਾਦੇਸ਼ ਵਿੱਚ ਹੋ ਰਿਹੇ ਹਿੰਦੂਆਂ ਤੇ ਜ਼ੁਲਮੋ ਸਤਮ ਤੇ ਟਾਏ ਜਾ ਰਹੇ ਮੰਦਰਾ ਕਾਰਨ ਅੱਜ ਫਤਿਹਗੜ ਚੂੜੀਆਂ ਦੇ ਸਮੂਹ Hindu ਸੰਗਠਨਾ ਜਥੇਬੰਦੀਆਂ ਅਤੇ ਸ਼ਹਿਰ ਵਾਸੀਆਂ ਨੇ ਮਿਲ ਕੇ ਫਤਿਹਗੜ ਚੂੜੀਆਂ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਰੋਜ਼ ਮੁਜ਼ਾਹਰਾ ਕੀਤਾ ਇਸ ਦੌਰਾਨ ਵੱਖ-ਵੱਖ Hindu ਸੰਗਠਨਾ ਦੇ ਮੁਖੀਆਂ ਨੇ ਕਿਹਾ ਕਿ ਬੰਗਲਾਦੇਸ਼ ਵਿੱਚ ਹਰ ਰੋਜ਼ ਘੱਟ ਗਿਣਤੀਆਂ ਖਾਸ ਕਰਕੇ ਹਿੰਦੂਆਂ ਤੇ ਜ਼ੁਲਮ ਹੋ ਰਹੇ ਹਨ ਜਿਸ ਦੀ ਉਹ ਪੁਰਜ਼ੋਰ ਨਿੰਦਾ ਕਰਦੇ ਹਨ ਸਨਾਤਨੀ Hindu ਸਾਡੇ

ਬੰਗਲਾਦੇਸ਼ ਸਰਕਾਰ ਮਰਦਾਬਾਦ ਸਾਡੀਆਂ ਔਕਤਾਂ ਪੈਰਾਂ ਨੂੰ ਇਨਸਾਫ ਦਿੱਤਾ ਜਾਵੇ ਇਹ ਸਾਡੇ ਨਾਲ ਇਨਸਾਫ ਕੀਤਾ ਜਾਵੇ ਹਿੰਦੂ ਧਰਮ ਜਿੰਦਾਬਾਦ ਹਿੰਦੂ ਧਰਮ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ ਅੱਜ ਦਾ ਇਹ ਸ਼ਹਿਰ ਫਟੇਦਾਰ ਚੂੜੀਆਂ ਦੇ ਵਿੱਚ ਸਾਰੀਆਂ ਪਾਰਟੀਆਂ ਜਿਹੜੀਆਂ ਆਈਆਂ ਆਪਣੇ ਰਾਜਨੀਤਿਕ ਲੜਾਈ ਛੱਡ ਕੇ ਉਹ ਇਹਦੇ ਵਿੱਚ ਸਾਰੇ ਹੀ ਪਹੁੰਚ ਹੋਏ ਨੇ ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆਇਆ ਇਹ ਸਮਾਜਿਕ ਵਿਰੋਧ ਆ ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਰਹਿੰਦਾ ਇਨਸਾਨ ਆ ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਕੈਂਪਰਾਵਾ ਉੱਤੇ ਉਤਕ੍ਰਣ ਹੋ ਰਿਹਾ ਉਹਨਾਂ ਦਾ ਜਿਹੜੀ ਮਜੂਨਾ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਫਤਿਹਗੜ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਤੇ ਸਾਰੇ ਜਿਹੜੀਆਂ ਧਾਰਮਿਕ ਸੰਸਥਾਵਾਂ ਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ ਇਸ ਸਮਾਜਿਕ ਵਿਰੋਧ ਆ ਇਹ ਰਾਜਨੀਤਿਕ ਵਿਰੋਧ ਠੀਕ ਹੈ ਜੈ ਸ਼੍ਰੀ ਰਾਮ ਅੱਜ ਦਾ ਰੋਸ ਸ਼ਹਿਰ ਫਤਿਹਗੜ ਚੂੜੀਆਂ ਦੇ ਵਿੱਚ ਸਾਰੀਆਂ ਹੀ ਪਾਰਟੀਆਂ ਜਿਹੜੀਆਂ ਆਗੀਆਂ ਆਪਣੇ ਰਾਜਨੀਤਿਕ ਲੈਵਲ ਨੂੰ ਛੱਡ ਕੇ ਹੋਏ ਇਹਦੇ ਵਿੱਚ ਸਾਰੇ ਹੀ ਪਹੁੰਚ ਹੋਏ ਨੇ ਇਹ ਕੋਈ ਰਾਜਨੀਤਿਕ ਵਿਰੋਧ ਨਹੀਂ ਆ ਇਹ ਸਮਾਜਿਕ ਵਿਰੋਧ ਆ ਜਿਹੜਾ ਕਿ ਹਰੇਕ ਸਮਾਜ ਦੇ ਜਿਹੜਾ ਹੈਗਾ ਰਹਿੰਦਾ ਇਨਸਾਨ ਆ ਅੱਜ ਬੰਗਲਾਦੇਸ਼ ਦੇ ਵਿੱਚ ਜਿੰਨੇ ਵੀ ਆਪਣੇ ਹਿੰਦੂ ਭੈਣ ਭਰਾਵਾਂ ਉੱਤੇ ਉਤਪੀੜਨ ਹੋ ਰਿਹਾ ਉਹਨਾਂ ਦਾ ਜਿਹੜੀ ਮਜੂਨਾ ਸਰਕਾਰ ਵੱਲੋਂ ਇਸ ਚੀਜ਼ ਦਾ ਵਿਰੋਧ ਕਰਦੇ ਹੋਏ ਫਤਗੜ ਚੂੜੀਆਂ ਦੇ ਵਿੱਚ ਰੋਸ ਮਾਰਚ ਕੱਢਿਆ ਗਿਆ ਇਹ ਸਾਰੇ ਜਿਹੜੀਆਂ ਹੈਗੀਆਂ ਧਾਰਮਿਕ ਸੰਸਥਾਵਾਂ ਅਤੇ ਰਾਜਨੀਤਿਕ ਪਾਰਟੀਆਂ ਦੇ ਸਾਰੇ ਹੀ ਬੰਦੇ ਸਾਡੇ ਇਕੱਠੇ ਹੋਏ ਨੇ ਇਹ ਸਮਾਜਿਕ ਵਿਰੋਧ ਆ ਇਹ ਰਾਜਨੀਤਿਕ ਵਿਰੋਧ ਵੀ ਇਹ ਕੱਢਿਆ ਗਿਆ ਇਹ ਬੰਗਲਾ ਦੇ ਇਹ ਵਿਰੋਧ ਕੱਢਿਆ ਗਿਆ ਬੰਗਲਾ ਦੇ ਵਿੱਚ ਬਹਿ ਕੇ ਰਾਤ ਤੋਂ ਬਾਅਦ ਆਇਆ ਜਿਹੜੀ ਸਰਕਾਰ ਦਾ ਰਾਜ ਪਲਟਾ ਆਇਆ ਗੁਆਂ ਦੇ ਮੰਦਰਾਂ ਤੇ ਅਮਰੇ ਦਿੱਤੇ ਹੋਏ ਆ ਉਹੋ ਬੰਗਲਾ ਕੇਸ਼ ਆ ਕਿ ਨੂੰ ਅਸੀਂ ਪੂਰੇ ਪਾਕਿਸਤਾਨ ਤੋਂ ਆਜ਼ਾਦ ਤੇ ਆਇਆ ਹਾਂ ਉਸ ਕੋਈ ਪੂਰੀ ਕਾਰਨਾ ਦਿੰਦੇ ਆ ਹਿੰਦੁਸਤਾਨ ਪੂਰੀ ਤਰ੍ਹਾਂ ਸਮਰੱਥ ਹੋ ਜਾ ਬੰਗਲਾਦੇਸ਼ ਦੇ ਇਹ ਸਿਰ ਇਹ ਵੀ ਬਗਵਾ ਦੇ ਵਿੱਚ ਅਸੀਂ ਇਸ ਕਿਸੇ ਕੋਈ ਬੰਗਲਾਦੇਸ਼ੀ ਸਰਕਾਰ ਨੂੰ ਕਹਿੰਨੇ ਆ ਉਹ ਪੰਗਾਈ ਇਹ ਸਭ ਕੁਝ ਬੰਦ ਕਰ ਦੇ ਇੰਡੀਆ ਦੇ ਜਿਹੜਾ ਕਿਆ ਗਿਆ ਹੋ ਰਿਹਾ ਉਹ ਬੰਦ ਕਰ ਦੇ ਮੰਗਰ ਕੋਰ ਦਾ ਬੰਦ ਕਰ ਦੇ ਅੱਜ ਜਿਹੜਾ ਰੋਸ ਮਾਰਚ ਕੱਢਿਆ ਗਿਆ ਵਾ ਉਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਕੱਢਿਆ ਗਿਆ ਵਾ ਬੰਗਲਾਦੇਸ਼ ਦੇ ਉੱਧੇ ਜਿੱਦਾ ਵੀ ਸਾਰੇ ਨੂੰ ਪਤਾ ਸਾਰੇ ਟੀਵੀ ਚੈਨਲਾਂ ਤੇ ਨਿਊਜ਼ ਚੈਨਲਾਂ ਤੇ ਚੱਲ ਰਿਹਾ ਵਾ ਕਿ ਜਿਹੜੀ ਉੱਥੇ ਵੀ ਕਟੜ ਬੰਦੀ ਸਰਕਾਰ ਤਖਤਾ ਪਲਟ ਕੇ ਬਣੀ ਆ ਉਹਨੇ ਉੱਥੇ ਸਾਡੇ ਘੱਟ ਗਿੰਦੀ ਹਿੰਦੂ ਬੋਲ ਦੇ ਜੈਲੀ ਸਿੱਖ ਸਾਡੇ ਸਮਾਜ ਤੇ ਬਹੁਤ ਅਤਿਆਚਾਰ ਕੀਤਾ ਸਾਡੇ 300 ਸਾਨ ਮੰਦਰ ਢਾਹੇ ਗੁਰਦੁਆਰੇ ਢਾਹੇ ਨੇ ਉਥੇ ਪਈਆਂ ਬਣਾ ਦੇ ਬਲਾਤਕਾਰ ਕੀਤੇ ਗਏ ਆਪਟੈਂਡ ਦੇ ਸਾਹਮਣੇ ਦੇ ਸਾਹਮਣੇ ਢਾਂਡਾ ਬਲਾਤਕਾਰ ਤੇ ਇਹ ਦੇ ਸਾਹਮਣੇ ਭੀਦਾਸ ਇਹਨੇ ਤਸਬੰਦ ਢਾਹੇ ਜਾ ਰਿਹਾ ਇਹਨੇ ਸਬੰਧ ਦੇ ਅੱਜ ਫਟੇ ਫਟ ਚੂੜੀ ਦੇ ਰੋਸ ਮਾਰਚ ਕਰਿਆ ਗਿਆ ਵਾ 1971 ਦੀ ਮਾਰ ਕਰਦੇ ਸੀ ਅਸੀਂ ਬੰਗਲਾਦੇਸ਼ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਉਹ ਅਫਤachar ਬੰਦ ਕਰੇ ਯੂਐਨਓ ਨੂੰ ਅਪੀਲ ਕਰਦੇ ਹਾਂ ਉਸ ਐਸਏ ਸਾਰੇ ਮਤਾਂ ਨੂੰ ਦੇਖਦੇ ਉਹਦੇ ਵਿੱਚ ਦਫਾ ਦੇਵੇ ਲਈ ਦਫਾ ਦੇ ਜੇ 1971 ਦੇ ਵਿੱਚ ਬੰਗਲਾਦੇਸ਼ ਬਣਾਇਆ ਜਾ ਸਕਦਾ ਵਾ ਤਾਂ ਤੇ ਇੱਕ ਬਖੜਾ ਰਾਸ ਤੇ ਦੁਆਸੇ ਨਹੀਂ ਬਣਾਇਆ ਜਾ ਸਕਦਾ ਵਾ ਮਰਨ ਕਿੱਡੇ ਕੀ ਕਿਰਦੋ ਬਹੁਤ ਮਾਰਾ ਕੀਤਾ ਬੰਗਲਾਦੇਸ਼ ਨੇ ਬਹੁਤ ਮਾਰਾ ਕੀਤਾ ਇਹ ਤਾਂ ਹੋਣਾ ਨਹੀਂ ਚਾਹੀਦਾ ਸਾਡਾ ਇਨਸਾਫ ਹੋ ਰਿਹਾ ਹੈ ਬਹੁਤ ਗਲਤ ਹੋ ਰਿਹਾ ਹੈ ਅਸੀਂ ਹਿੰਦੂ ਹੈ ਅਸੀਂ ਹਿੰਦੂ ਹੈ ਇਕਤਾ में ਰਹੇਗੇ ਜਿੰਦਾਬਾਦ ਮੈਂ ਕਰਦੇ ਆ ਕਿ ਬੰਗਲਾਦੇਸ਼ ਨੂੰ ਨਾਸ਼ ਕੀਤਾ ਜਾਏ ਔਰ ਹਿੰਦੂਆਂ ਨੂੰ ਜਿੰਦਾਬਾਦ ਮਰਦਾਬਾਦ ਬੰਗਲਾਦੇਸ਼ ਮਰਦਾਬਾਦ ਜੋ ਸਾਡੇ ਧੀਆਂ ਪੇਣਾ ਤੇ ਮਾਵਾਂ ਤੇ ਅਤਿਆਚਾਰ ਕਰ ਰਹੀ ਹੈ ਉਹਨਾਂ ਨੂੰ ਬੰਦ ਕੀਤਾ ਜਾਏ ਸਾਡੇ ਹਿੰਦੂ ਧਰਮ ਨੂੰ ਬਚਾਇਆ ਜਾਏ ਹਿੰਦੂ ਧਰਮ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ ਸਾਡੀ ਧੀਆਂ ਪੇਣਾ ਨੂੰ ਇਨਸਾਫ ਦਿੱਤਾ ਜਾਵੇ ਤੇ ਸਾਡੇ ਨਾਲ ਇਨਸਾਫ ਕੀਤਾ ਜਾਵੇ ਹਿੰਦੂ ਧਰਮ ਜਿੰਦਾਬਾਦ ਹਿੰਦੂ ਧਰਮ ਜਿੰਦਾਬਾਦ ਬੰਗਲਾਦੇਸ਼ ਸਰਕਾਰ ਮਰਦਾਬਾਦ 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 ਮੈਨੂੰ ਇਹ ਮਾਰਚ ਚ ਕੱਢਿਆ ਗਿਆ ਇਹ ਬੰਗਲਾਦੇਸ਼ ਸਰਕਾਰ ਦੇ ਖਿਲਾਫ ਮੁਹੰਮਦ ਯੂਨੈਸੇਫ ਦੀ ਜਿਹੜੀ ਸਰਕਾਰ ਜਬਰਤਸਿ ਸਰਕਾਰ ਜਿਹੜੀ ਬਣੀ ਹੈ ਉਹ ਸਰਕਾਰ ਨੇ ਅੱਤਿਆਚਾਰਾਂ ਦੇ ਵਿਰੁੱਧ ਜੋ ਹਿੰਦੂ ਅਤੇ ਫਰਾਦੀ ਸਮਾਜ ਦੇ ਉੱਤੇ ਉੱਥੇ ਅੱਤਿਆਚਾਰ ਟਾਇਆ ਜਾ ਰਹੇ ਨੇ ਮੰਦਰਾਂ ਨੂੰ ਢਾਹ ਜਾ ਰਿਆ ਪੀਆਂ ਬਣਾ ਦੇ ਨਾਲ ਬਲਾਸਟਰ ਕੀਤਾ ਜਾ ਰਿਹਾ ਇਹ ਆਸ ਦੇ ਮੋਹ ਵਿੱਚ ਹਿੰਦੂ ਸਮਾਜ ਦੀ ਇੱਕ ਪ੍ਰਤਨਾਲਾ ਬਣ ਉਹਨਾਂ ਨੂੰ ਕਿ ਜਾਦ ਦੇਖੂ ਬੰਦ ਕਰ ਲੈ नहीं हिं। तो हिंदू समाज अंजाद हो सके हिंदुस्तान का हिंदू समाज जो कि उन्नीस सौ पचहत्तर जो बंग्लादेश सरकार तो बना के दे सकता वा पाकिस्तान को आजाद करा और हिंदू समाज भारत का सक्षम है तो अब उस बंग्लादेश भारत ही बनाने की क्षमता रखता वा इस करके मैं जो अगला रोस मार्च निकला वा वो ही अपना मोहम्मद यूनिवर्स की सरकार ਹੰਨਾ ਕਰਦਾ ਤੇ ਆਪਣੇ ਵੇਦ ਸਮਾਜ ਤੋਂ ਆ ਰਹੇ ਆਪਿਆ ਜਾਨ ਨੂੰ ਰੋਕੇ ਬਾਰੇ